ਮਿੰਟੂ ਜੀ, ਅੱਜ ਨਾ ਬੜੀ ਇੱਕ ਅਹਿਮ ਖਬਰ ਹੁਣੇ-ਹੁਣੇ ਆ ਰਹੀ ਹੈ। ਪੀਯੂ ਦੇ ਵਿੱਚ ਸੈਨੇਟ ਚੋਣਾਂ ਨੂੰ ਲੈ ਕੇ ਬੱਚੇ ਜਿਹੜੇ ਪ੍ਰੋਟੈਸਟ ਕਰ ਰਹੇ ਸੀ, ਕਹਿੰਦੇ ਉਹਨਾਂ ਤੇ lathi charge ਹੋ ਗਿਆ।
ਹਾਂਜੀ, lathi charge ਇਹ ਐਕਸ਼ਨ ਜਿਹੜਾ ਪੁਲਿਸ ਦਾ ਹੋਇਆ, ਅਜੀਬ ਗੱਲ ਹੈ ਕਿ ਉਹ ਇੰਨੇ ਦਿਨ ਤੋਂ ਬੈਠੇ ਆ ਉੱਥੇ,
ਹੂੰ
ਲੀਡਰ ਵੀ ਗਏ ਨੇ, ਕੋਈ ਐਕਸ਼ਨ ਨਹੀਂ ਹੈ।
ਜੀ।
ਤੇ ਜੇ ਅੱਜ ਉਹਨਾਂ ਨੇ ਸ਼ਾਇਦ ਵੀਸੀ ਦੇ ਘਿਰਾਓ ਦਾ ਐਲਾਨ ਕੀਤਾ ਸੀਗਾ, ਫਿਰ ਉਹ ਕੈਂਸਲ ਹੋ ਗਿਆ ਪ੍ਰੋਗਰਾਮ, ਤੇ ਲਾਗੇ ਸ਼ਾਇਦ ਉੱਥੇ Punjab Vision ਦੋ ਹਜ਼ਾਰ ਸੰਤਾਲੀ ਚੱਲਣ ਡਿਆ।
ਹੂੰ
ਇੱਕ ਤੇ ਸਾਡੇ ਵਾਲੇ ਵੀ ਜਿਹੜੇ ਆ ਨਾ ਨਰਿੰਦਰ ਮੋਦੀ ਦੀ ਬੜੀ ਕਾਪੀ ਕਰਦੇ ਆ, ਉਹਨਾਂ ਨੇ ਰੱਖਿਆ ਹੋਇਆ ਨਾ ਇੰਡੀਆ ਵੀਹ ਸੌ ਸੰਤਾਲੀ, ਮਤਲਬ ਕਿ ਵੀਹ ਸੌ ਸੰਤਾਲੀ ਦਾ ਰੋਡ ਮੈਪ।
ਜੀ, ਹੂੰ ਬਿਲਕੁਲ, ਗਾਂਹ ਵਾਲਾ ਵੇਖੀ ਜਾਂਦੇ ਆ, ਮੌਕੇ ਵਾਲਾ ਨਹੀਂ ਵੇਂਦੇ।
ਉੱਚੀਆਂ ਨੇ ਗੱਲਾਂ ਤੇਰੇ ਯਾਰ ਦੀਆਂ, ਬਸ ਇਹਨਾਂ ਦੀਆਂ ਉੱਚੀਆਂ ਨੇ ਗੱਲਾਂ ਕਿ ਇੱਥੇ ਅੱਜ ਹਾਲ ਜਿਹੜਾ ਹੈ ਉਹ ਇਹ ਹੋਇਆ ਕਿ ਭਾਗ ਭਰੀ ਦਾ ਪੈਰ ਪਿਆ ਤੇ ਤਖਤ ਹਜ਼ਾਰਾ ਉਜੜ ਗਿਆ।
ਸਹੀ, ਬਿਲਕੁਲ ਜੀ। ਹੂੰ
ਤਖਤ ਹਜ਼ਾਰਾ ਉਜੜਨ ਡਿਆ ਤੇ ਇਹਨਾਂ ਨੂੰ ਗਾਂਹ ਸੰਤਾਲੀ ਦੀ ਪਈ, ਇਹਨੂੰ ਤੇ ਸੰਭਾਲੋ, ਸੰਤਾਲੀ ਤੱਕ ਪਹੁੰਚੋ ਤੇ ਸਹੀ।
ਬਿਲਕੁਲ, ਹੂੰ ਬਿਲਕੁਲ ਬਿਲਕੁਲ।
ਤਾਂ ਗੱਲ ਇਹ ਆ ਕਿ ਉੱਥੇ ਹੋ ਰਿਹਾ ਸੀਗਾ ਪ੍ਰੋਗਰਾਮ ਤੇ ਉਹਨਾਂ ਨੇ ਫਿਰ ਵਿਦਿਆਰਥੀਆਂ ਨੇ ਉਧਰ ਨੂੰ ਚਾਲੇ ਪਾ ਦਿੱਤੇ, ਤਾਂ ਬਸ ਫਿਰ ਐਕਸ਼ਨ ਹੋ ਗਿਆ।
ਹੂੰ
ਤੇ ਗੱਲ ਇਹ ਹੈ ਕਿ ਨੌਬਤ ਕਿਉਂ ਆ ਰਹੀ? ਮੈਂ ਹਮੇਸ਼ਾ ਕਹਿੰਦਾ ਕਿ ਧਰਨੇ ਮੁਜ਼ਾਹਰੇ ਇਸ ਦੇਸ਼ ਦੇ ਵਿੱਚ ਜਿਹੜੇ ਆ ਨਾ, ਉਹ ਜ਼ਿਆਦਾਤਰ ਸ਼ੌਂਕ ਨੂੰ ਨਹੀਂ ਲੱਗਦੇ।
ਬਿਲਕੁਲ ਜੀ, ਮਜਬੂਰ ਹੋ ਕੇ।
ਸੈਨੇਟ ਚੋਣਾਂ ਦਾ ਅੱਗੇ ਰੌਲਾ ਪਿਆ, ਬਹੁਤ ਜਦੋਜਹਿਦ ਤੋਂ ਬਾਅਦ ਸੈਨੇਟ ਚੋਣਾਂ ਹੋਈਆਂ।
ਹੂੰ
ਐਤਕੀ ਫੇਰ ਉਹੀ ਕਿ ਤੁਸੀਂ ਨੋਟੀਫਿਕੇਸ਼ਨ ਜਾਰੀ ਕਰ ਦਿਓ, ਵੇਲਾ ਰਹਿੰਦਿਆਂ, ਪਰ ਨੀਅਤ ਖੋਟੀ ਹੈ ਨਾ ਸਾਹਿਬ।
ਜੀ, ਬਿਲਕੁਲ ਬਿਲਕੁਲ।
ਜਦੋਂ ਨੀਅਤ ਖੋਟੀ ਹੋਵੇ ਨਾ, ਉਹ ਕਿਸੇ ਨੇ ਕਿਹਾ ਕਿ ਦਿਲ ਸਾਫ਼ ਹੋ ਕੈਸੇ ਕਿ ਇਨਸਾਫ ਨਹੀਂ ਹੈ, ਇਨਸਾਫ ਹੋ ਕੈਸੇ ਕਿ ਦਿਲ ਸਾਫ਼ ਨਹੀਂ ਹੈ।
ਹੂੰ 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 ਦਿਲ ਸਾਫ਼ ਨਹੀਂ ਹੈ, ਬਿਲਕੁਲ
ਇੱਥੇ ਮਸਲਾ ਉਹ ਬਣਿਆ ਪਿਆ।
ਜੀ, ਬਿਲਕੁਲ।
ਤਾਂ ਸੈਨੇਟ ਚੋਣਾਂ ਦਾ, ਹਾਂਜੀ ਬਿਲਕੁਲ, ਇਹ ਤੇ ਸਾਰੇ ਪੰਜਾਬੀਆਂ ਨੂੰ ਸਪੋਰਟ ਕਰਨੀ ਚਾਹੀਦੀ ਆ, ਸਾਰਿਆਂ ਨੂੰ ਦਬਾਅ ਬਣਾਉਣਾ ਚਾਹੀਦਾ ਕਿ ਭਾਈ ਇਹ ਸੈਨੇਟ ਚੋਣਾਂ ਜਿਹੜੀਆਂ ਉਹ ਹੋਣੀਆਂ ਚਾਹੀਦੀਆਂ।
ਚਾਹੁੰਦੇ ਹੀ ਨਹੀਂ ਕਿ ਹੋ ਸਕੇ ਕੁਝ। ਹੂੰ ਬਿਲਕੁਲ।
ਪਰ ਇੱਥੇ ਇੱਕ ਬੜਾ ਜ਼ਬਰਦਸਤ ਜਿਹੜਾ ਗਵਰਨਿੰਗ ਮਾਡਲ ਹੈ ਇਸ ਯੂਨੀਵਰਸਿਟੀ ਦਾ, ਉਸ ਨੂੰ ਖਤਮ ਕਰਨ ਦਾ ਇਹ ਕੋਝਾ ਯਤਨ ਆ ਕਿ ਕਿਸੇ ਤਰੀਕੇ ਨਾਲ ਇਹਨੂੰ ਖਤਮ ਕਰ ਦਿੱਤਾ ਜਾਵੇ, ਜਿਹੜਾ ਉੱਨੀਵੀਂ ਸਦੀ ਤੋਂ ਚੱਲਦਾ ਆ ਰਿਹਾ, ਕਿ ਇਹਨੂੰ ਖਤਮ ਕਰ ਦਿਓ ਬਸ।
ਹੂੰ ਬਿਲਕੁਲ ਬਿਲਕੁਲ। ਹੂੰ ਬਿਲਕੁਲ ਬਿਲਕੁਲ, ਕਿਸੇ ਨਾ ਕਿਸੇ ਤਰ੍ਹਾਂ ਉਹ ਆਪਣਾ ਕਬਜ਼ਾ ਕਰਨ ਦੀ ਕੋਸ਼ਿਸ਼ ਹੈ।
ਖਤਮ ਕਰਕੇ ਇੱਥੇ ਵੀ ਨਰੰਗੀ ਸੰਤਰੇ ਜਿਹੜੇ ਉਹ ਹਾਵੀ ਹੋ ਜਾਣ, ਇੱਥੇ ਵੀ ਜੋ ਸਾਡਾ ਮਤਲਬ ਕਿ ਬਚਦਾ ਕੁਚਦਾ ਵਿਰਾਸਤੀ ਅੰਸ਼ ਹੈ ਉਹਨੂੰ ਗ੍ਰਹਿਣ ਲਾ ਦਈਏ ਬਸ, ਹੋਰ ਕੀ ਆ।
ਜੀ ਬਿਲਕੁਲ। ਹੂੰ
ਜਦ ਤੱਕ ਇਹ ਬਾਡੀ ਹੈ, ਇਹ ਮੈਂ ਤੁਹਾਨੂੰ ਅੱਗੇ ਦੱਸਿਆ ਸੀਗਾ, ਕੋਈ ਵਿਚਾਰਧਾਰਾ ਜਾਂ ਇੱਕ ਪਾਸੜ ਫੈਸਲਾ ਜਾਂ ਵਿਦਿਆਰਥੀਆਂ ਦੇ ਹਿੱਤਾਂ ਦਾ ਇੱਕ ਤਰਫਾ ਨੁਕਸਾਨ ਕੋਈ ਨਹੀਂ ਕਰ ਸਕਦਾ।
ਜੀ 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 ਜੀ,
ਇਹ ਇਸ ਮਾਡਲ ਦੀ ਖਾਸੀਅਤ ਹੈ, ਬਸ ਇਹਨੂੰ ਖਤਮ ਕਰਨ ਦਾ ਹੀ ਯਤਨ ਹੈ।
ਬਿਲਕੁਲ। ਹੂੰ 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 ਬਿਲਕੁਲ ਬਿਲਕੁਲ ਜੀ। ਅਮਰਪਾਲ ਜੀ ਕਹਿ ਰਹੇ ਨੇ ਕਿ lathi charge ਆਮ ਗੱਲ ਹੋ ਗਈ ਹੈ। ਰਾਜਕੁਮਾਰ ਜੀ ਕਹਿ ਰਹੇ ਨੇ ਕਿ ਪਿਛਲੇ ਦਿਨੀ ਕਿਸਾਨਾਂ ਤੇ ਵੀ lathi charge ਹੋਇਆ। ਸੱਚਮੁੱਚ ਇਹ ਗੱਲ ਆਮ ਜਿਹੀ ਹੋ ਗਈ ਹੈ। ਮਾੜਾ ਜਿਹਾ ਪ੍ਰੋਟੈਸਟ ਕਰੋ, ਆਪਣੀ ਆਜ਼ਾਦੀ ਦੀ ਥੋੜ੍ਹੀ ਜਿਹੀ ਵਰਤੋਂ ਕਰੋ ਤੇ ਅੱਗੋਂ ਡਾਂਗਾਂ ਲੈ ਕੇ ਆ ਜਾਂਦੇ ਨੇ।